ਮੇਰਾ ਨਾਮ ਕੁਲਦੀਪ ਕੌਰ ਹੈ, ਮੈਂ ਭਗਤੇ ਦੀ ਰਹਿਣ ਵਾਲੀ ਹਾਂ। ਮੈਨੂੰ ਗੋਡੇ ਦੀ ਕਾਫੀ 15-16 ਸਾਲ ਤੋਂ ਪ੍ਰੋਬਲਮ ਸੀ, ਪਰ ਹੁਣ 4 ਸਾਲ ਤੋਂ ਮੈਨੂੰ ਪ੍ਰੋਬਲਮ ਜ਼ਿਆਦਾ ਵੱਧ ਗਈ ਸੀ। ਅਤੇ ਇਹ ਗੁਪਤਾ ਹਸਪਤਾਲ ਬਾਰੇ ਮੈਂ ਪਹਿਲਾਂ ਵੀ ਬਹੁਤ ਜ਼ਿਆਦਾ ਸੁਣਦੀ ਸੀ, ਕਿਉਂਕਿ ਪੁਰਾਣਾ ਹਸਪਤਾਲ ਆ, ਕਾਫੀ ਮਸ਼ਹੂਰ ਆ। ਅਤੇ ਫਿਰ ਮੈਂ ਗੁਪਤਾ ਹਸਪਤਾਲ ਦੇ ਵਿੱਚ ਚੈੱਕਅਪ ਕਰਵਾਉਣ ਆਈ ਤਾਂ ਇਹਨਾਂ ਨੇ ਮੈਨੂੰ ਦੱਸਿਆ ਵੀ ਹੁਣ ਤੁਸੀਂ ਥੋੜ੍ਹਾ ਜਿਹਾ ਟਾਈਮ 4 ਕੁ ਸਾਲ ਹੋਰ ਕੱਢ ਲਓ, ਨਿਕਲ ਸਕਦੇ ਆ। ਫਿਰ ਮੈਂ 4 ਸਾਲ ਕੱਢ ਲਏ ਗੋਡੇ ਦੇ ਨਾਲ। ਫਿਰ ਮੈਂ ਦੁਬਾਰਾ ਚੈੱਕਅਪ ਕਰਵਾਉਣ ਆਈ ਤਾਂ ਇਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਇੱਕ ਗੋਡੇ ਦਾ ਆਪਰੇਸ਼ਨ ਤੁਹਾਡਾ ਹੋਊਗਾ, ਇੱਕ ਨਾਲ 1.5-2 ਸਾਲ ਨਿਕਲ ਸਕਦੇ ਆ ਅਤੇ ਰੋਬੋਟ ਦੇ ਨਾਲ ਇਹ ਆਪਰੇਸ਼ਨ ਹੋਊਗਾ। ਅਤੇ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਸੁਭਾਅ ਇੰਨਾ ਵਧੀਆ ਲੱਗਿਆ ਮੈਨੂੰ, ਮੈਨੂੰ ਕੋਈ ਡਰ ਨਹੀਂ ਲੱਗਿਆ। ਮੈਂ ਇੰਨਾ ਵਧੀਆ ਪ੍ਰਪੇਅਰ ਹੋ ਗਈ ਇੱਥੇ ਆਪਰੇਸ਼ਨ ਕਰਵਾਉਣ ਵਾਸਤੇ। ਅਤੇ ਇਹ ਰੋਬੋਟ ਦੇ ਨਾਲ ਆਪਰੇਸ਼ਨ ਕੀਤਾ, ਇਹਦਾ ਜਿਹੜਾ ਕੱਟ ਆ ਉਹ ਘੱਟ ਲੱਗਦਾ, ਇਹਦੀ ਰਿਕਵਰੀ ਆ ਉਹ ਬਹੁਤ ਜਲਦੀ ਹੁੰਦੀ ਹੈ। ਅਤੇ ਇਹਨਾਂ ਦਾ ਜਿਹੜਾ ਹੈਗਾ doctor ਸਾਹਿਬ ਦਾ ਸੁਭਾਅ ਏ ਉਹ ਬਹੁਤ ਜ਼ਿਆਦਾ ਵਧੀਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇਹਨਾਂ ਦਾ ਜਿਹੜਾ ਸਟਾਫ ਆ ਉਹ ਵੀ ਬਹੁਤ ਵਧੀਆ, ਬਹੁਤ ਵਧੀਆ ਇਹਨਾਂ ਦੀ ਮੈਨੇਜਮੈਂਟ ਆ ਹਰ ਇੱਕ ਚੀਜ਼ ਦੀ। ਸਾਰੀਆਂ ਇਹਨਾਂ ਦੇ hospital ਦੇ ਵਿੱਚ ਫੈਸਿਲਿਟੀਜ਼ ਹੈਗੀਆਂ ਏ, ਕੋਈ ਘਬਰਾਉਣ ਦੀ ਲੋੜ ਨਹੀਂ। ਜਦੋਂ ਵੀ ਕਿਸੇ ਨੇ ਕੋਈ ਵੀ ਆਪਰੇਸ਼ਨ ਕਰਵਾਉਣ ਆਉਣਾ ਹੈ ਤਾਂ ਆਪਣਾ ਅੱਖਾਂ ਮੀਚ ਕੇ ਇੱਥੇ ਤੁਸੀਂ ਆ ਸਕਦੇ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਘਬਰਾਉਣ ਦੀ ਲੋੜ ਨਹੀਂ ਤੁਹਾਨੂੰ, ਕੋਈ ਘਰੋਂ ਬਹੁਤਾ ਸਮਾਨ ਚੱਕਣ ਦੀ ਲੋੜ ਨਹੀਂ, ਇੰਨੀਆਂ ਫੈਸਿਲਿਟੀਆਂ ਇੱਥੇ।